ਖਾਲਸਾ ਜੀ, ਅੱਜ ਭਗਤਾਂ ਦੇ ਵਿੱਚ ਭਗਤ ਰਵਿਦਾਸ ਜੀ, ਉਹਨਾਂ ਦਾ ਜਨਮ ਦਿਹਾੜਾ ਵੀ ਹੈ। ਇਹ ਖਾਲਸਾ ਜੀ ਫੱਗਣ ਦੀ ਪੂਰਨਮਾਸ਼ੀ ਨੂੰ ਜ਼ਿਆਦਾਤਰ ਮਨਾਇਆ ਜਾਂਦਾ ਹੈ। ਭਗਤ ਰਵਿਦਾਸ ਜੀ, ਉਹਨਾਂ ਦੇ ਜੀਵਨ ਕੌਤਕਾਂ ਦੇ ਬਾਰੇ ਵਿਦਵਾਨ ਜਨਾਂ ਨੇ ਆਪਣੇ ਪੱਖ ਵੱਖੋ ਵੱਖਰੇ ਲਿਖੇ ਹੈ, ਪਰ ਮਹਾਂਪੁਰਖਾਂ ਨੇ ਆਪ ਹੀ ਉਹਨਾਂ ਦੇ ਪਿਤਾ ਦਾ ਜ਼ਿਕਰ ਕੀਤਾ ਹੈ ਸੰਤੋਖਾ ਦਾਸ ਕਰਕੇ। ਉਹਨਾਂ ਦੇ ਇਤਿਹਾਸ ਦੇ ਵਿੱਚ ਪਿਤਾ ਦਾ ਨਾਮ ਸੰਤੋਖਾ ਦਾਸ ਆਉਂਦਾ ਹੀ ਹੈ ਤੇ ਉਹਨਾਂ ਦੇ ਜਨਮ ਦੀ ਤਿੱਥ ਵੀ ਕੋਈ ਇੱਕ ਨਹੀਂ ਹੈ, ਲਗਭਗ 13ਵੀਂ ਸਦੀ ਮੰਨੀ ਜਾਂਦੀ ਹੈ। ਜ਼ਿਆਦਾਤਰ 1377 ਜਾਂ 1333 ਈਸਵੀ ਮੰਨਦੇ ਆ। ਤੇ ਖਾਲਸਾ ਜੀ, ਇਸ ਸਮੇਂ ਦੇ ਵਿੱਚ ਬਨਾਰਸ ਦੇ ਵਿੱਚ ਭਗਤ ਰਵਿਦਾਸ ਜੀਆਂ ਦਾ ਜਿਹੜਾ ਜਨਮ ਹੁੰਦਾ ਹੀ ਹੈ। ਭਗਤ ਰਵਿਦਾਸ ਜੀਆਂ ਦੀ ਮਾਤਾ ਦਾ ਨਾਮ ਕੌਂਸਾ ਦੇਵੀ ਕਰਕੇ ਆਉਂਦਾ ਹੀ ਹੈ। ਤੇ ਖਾਲਸਾ ਜੀ, ਭਗਤ ਰਵਿਦਾਸ ਜੀਆਂ ਨੇ ਵੀ ਰਾਗਾਂ ਦੇ ਵਿੱਚ 40 ਸ਼ਬਦ ਉਚਾਰਨ ਕੀਤੇ ਆ। ਇਹ ਭਗਤ ਰਵਿਦਾਸ ਜੀਆਂ ਦਾ ਅੱਜ ਜਨਮ ਦਿਹਾੜਾ ਵੀ ਮਨਾਇਆ ਜਾਂਦਾ ਹੈ। ਹੋਰ ਉਹਨਾਂ ਦੇ ਜੀਵਨ ਕੌਤਕਾਂ ਦੇ ਬਾਰੇ ਵਿਦਵਾਨ ਜਨਾਂ ਨੇ ਵੱਖਰੋ ਵੱਖਰੇ ਪੱਥ ਲਿਖੇ ਹੈ ਕਿ ਬ੍ਰਾਹਮਣਾਂ ਨੇ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਪ੍ਰੀਖਿਆ ਲੈਣੀ ਚਾਹੀਦੀ। ਇੱਕ ਸਾਖੀ ਵੀ ਆਉਂਦੀ ਹੈ ਕਿ ਭਗਤ ਰਵਿਦਾਸ ਜੀਆਂ ਨੇ ਕੋਈ ਗੰਗਾ ਤੇ ਇਸ਼ਨਾਨ ਕਰਨ ਚੱਲਿਆ ਸੀ ਤੇ ਉਹਨੂੰ ਸਿੱਕਾ ਦਿੱਤਾ, ਭਾਈ ਆ ਇੱਕ ਟਕਾ ਮੇਰਾ ਵੀ ਦਾਨ ਕਰਾਂਗੇ ਤੇ ਮੇਰਾ ਦਾਨ ਉਦੋਂ ਕਰੀਂ ਜਦੋਂ ਗੰਗਾ ਆਪ ਹੱਥ ਕਰਕੇ ਤੇ ਦਾਨ ਮੰਗੇ। ਉਹ ਜਿਹੜੇ ਜਿੰਨੇ ਵੀ ਬ੍ਰਾਹਮਣ ਆਦਿਕ ਜੀਵ ਚੱਲੇ ਸਨ, ਉਹ ਸਾਰੇ ਚਲੇ ਗਏ। ਉਹ ਗਏ ਐ ਤੇ ਜਦੋਂ ਵਾਪਸ ਮੁੜਨ ਲੱਗੇ ਤੇ ਗੰਗਾ ਸੱਚਮੁੱਚ ਬੋਲੀ ਕਿ ਮੇਰੇ ਭਗਤ ਦਾ ਦਾਨ ਆਇਆ, ਉਹ ਦਾਨ ਤੇ ਦੇ ਜਾਓ। ਉਹਨਾਂ ਨੇ ਉਹ ਸਿੱਕਾ ਦਿੱਤਾ, ਬਦਲੇ ਦੇ ਵਿੱਚ ਇੱਕ ਸੋਨੇ ਦਾ ਕੰਗਲ ਜਿਹੜਾ ਹੀਰੇ ਮੋਤੀਆਂ ਦੇ ਨਾਲ ਜੜਿਆ ਹੋਇਆ ਸੀ, ਉਹ ਗੰਗਾ ਨੇ ਆਪਣੇ ਜਲ ਦੇ ਵਿੱਚੋਂ ਕੱਢ ਕੇ ਉਹਨਾਂ ਨੂੰ ਫੜਾਇਆ ਹੈ ਕਿ ਮੇਰੇ ਭਗਤ ਨੂੰ ਇਹ ਦੇ ਦੇਣਾ ਭੇਟਾ ਦੇ ਰੂਪ ਦੇ ਵਿੱਚ। ਉਹਨਾਂ ਲੋਕਾਂ ਨੇ ਸੋਚਿਆ ਕਿ ਭਗਤ ਰਵਿਦਾਸ ਜੀ ਗਰੀਬ ਨੇ, ਉਹਨਾਂ ਨੇ ਇਹਦਾ ਕੀ ਕਰਨਾ ਹੈ, ਕਿਉਂ ਨਾ ਇਹ ਰਾਜੇ ਨੂੰ ਦੇ ਦਈਏ, ਰਾਜਾ ਪ੍ਰਸੰਨ ਹੋ ਜਾਵੇਗਾ, ਕਿਸੇ ਨਾ ਕਿਸੇ ਕਾਰਜ ਆ ਜਾਵੇਗਾ, ਭਗਤ ਰਵਿਦਾਸ ਨੇ ਸਾਡਾ ਕਿਹੜਾ ਕੰਮ ਸਵਾਰਨਾ ਹੈ। ਉਹ ਰਾਜੇ ਨੂੰ ਦੇਣ ਗਏ, ਉਹ ਕੌਤਕ ਐਸਾ ਵਰਤਿਆ, ਰਾਜੇ ਦੀ ਘਰਵਾਲੀ ਨੂੰ ਜਦੋਂ ਰਾਜੇ ਨੇ ਉਹ ਕੰਗਣ ਦਿੱਤਾ ਨਾ, ਉਹ ਆਖਦੀ ਕਿ ਇੱਕ ਹੱਥ ਦੇ ਵਿੱਚ ਪਾਇਆ ਤੇ ਸੁੰਦਰ ਨਹੀਂ ਲੱਗਣਾ, ਦੂਜਾ ਕੰਗਣ ਵੀ ਦੇ ਦੇਵੋ। ਉਹ ਰਾਜੇ ਨੇ ਤੜਦਾ ਦੇ ਨਾਲ ਉਹਨਾਂ ਨੂੰ ਆਖਿਆ, ਭਾਈ ਦੂਜਾ ਕੰਗਣ ਵੀ ਲਿਆ ਕਰਕੇ ਦੇਵੋ। ਹੁਣ ਇਹ ਸਾਰੇ ਚਿੰਤਾ ਦੇ ਵਿੱਚ ਗਲਤਾਨ ਹੋ ਕਰਕੇ ਗਏ ਕਿ ਨਾ ਤੇ ਅਸੀਂ ਉਹੋ ਜਿਹਾ ਕੰਗਣ ਬਣਾ ਸਕਦੇ ਐ, ਨਾ ਸਾਡੇ ਕੋਲ ਇੰਨੀ ਸਮਰੱਥਾ ਹੈ, ਨਾ ਕਿਸੇ ਹੋਰ ਦੇ ਕੋਲੋਂ ਬਣਨਾ, ਉਹ ਤੇ ਹੀਰੇ ਮੋਤੀਆਂ ਦੇ ਨਾਲ ਬਣਿਆ ਹੋਇਆ ਹੈ। ਜੇ ਕਰਕੇ ਨਾ ਦਿੱਤਾ ਤੇ ਸਾਡੀ ਜਾਨ ਤੇ ਬਣ ਆਉਣੀ ਹੈ। ਇੱਕੋ ਇੱਕ ਮਾਰਗ ਹੈ, ਭਗਤ ਰਵਿਦਾਸ ਜੀਆਂ ਦੇ ਕੋਲ ਜਾਈਏ। ਇਹ ਸਾਰੇ ਉਸ ਸਮੇਂ ਭਗਤ ਰਵਿਦਾਸ ਜੀਆਂ ਦੇ ਕੋਲ ਆਏ ਹੈ। ਸਾਰੀ ਵਾਰਤਾਲਾਪ ਦੱਸੀ ਕਿ ਭਗਤ ਜੀ, ਤੁਹਾਡਾ ਧਨ ਤੇ ਅਸੀਂ ਗੰਗਾ ਨੂੰ ਦਿੱਤਾ ਸੀ, ਉਹਨਾਂ ਨੇ ਕੰਗਣ ਦਿੱਤਾ, ਉਹ ਤੁਹਾਨੂੰ ਨਹੀਂ ਦੇ ਸਕੇ, ਉਹ ਰਾਜੇ ਨੂੰ ਦੇ ਦਿੱਤੇ ਆ। ਸਾਡਾ ਮਨ ਫਲੇਬੀ ਹੋ ਗਿਆ, ਲੋਭੀ ਹੋ ਗਿਆ ਹੈ।
ਭਗਤ ਰਵਿਦਾਸ ਜੀ ਆਖਦੇ, ਭਾਈ ਕਿਸੇ ਗੱਲ ਦੀ ਚਿੰਤਾ ਨਾ ਕਰੋ। ਉਸ ਸਮੇਂ ਇੱਕ ਪਾਣੀ ਦੇ ਵਿੱਚ ਚਮੜੇ ਨੂੰ ਰੱਖਿਆ ਸੀ, ਕਿਉਂਕਿ ਗੋਤ ਤੋਂ ਚਮਿਆਰ ਸਨ। ਉਹਨਾਂ ਦਾ ਇਤਿਹਾਸ ਵੀ ਕਥਨ ਕਰਦੇ। ਖਾਲਸਾ ਜੀ ਉਸ ਸਮੇਂ ਆਖਦੇ, ਉਸ ਜਲ ਦੇ ਵਿੱਚ ਹੱਥ ਪਾ ਕੇ ਵੇਖੋ, ਤੁਹਾਨੂੰ ਕੰਗਣ ਮਿਲ ਜਾਣਗੇ। ਜਦੋਂ ਮਨੁੱਖਾਂ ਨੇ ਵੇਖਿਆ ਉੱਥੇ ਜਾ ਕਰਕੇ, ਤੇ ਉਹ ਸਾਰੇ ਦਾ ਸਾਰਾ ਜਿੰਨਾ ਵੀ ਪਾਣੀ ਸੀ ਉਹਦੇ ਵਿੱਚ ਉਹ ਕੰਗਣਾਂ ਦੇ ਨਾਲ ਭਰਿਆ ਹੋਇਆ ਸੀ। ਇਹਨਾਂ ਤੋਂ ਪਤਾ ਲੱਗ ਗਿਆ ਕਿ ਭਗਤ ਰਵਿਦਾਸ ਜੀ ਅਸਲ ਦੇ ਵਿੱਚ ਹੀ ਭਗਤ ਨੇ, ਅਸਲ ਦੇ ਵਿੱਚ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਮਿਲੇ ਹੋਏ ਨੇ। ਤਾਂ ਖਾਲਸਾ ਜੀ ਇਹਨਾਂ ਦੇ ਜਨਮ ਦੇ ਬਾਰੇ ਵੀ ਮਹਾਂਪੁਰਖ ਕਥਨ ਕਰਦੇ ਆ ਕਿ ਉਸ ਸਮੇਂ ਇੱਕ ਰਾਮਾਨੰਦ ਹੋਇਆ ਹੈ, ਬਹੁਤ ਵੱਡਾ ਭਗਤ ਹੋਇਆ ਉਹ ਵੀ। ਤੇ ਉਸ ਸਮੇਂ ਜਦੋਂ ਇਸ ਇਲਾਕੇ ਦੇ ਵਿੱਚ ਆਇਆ, ਬਨਾਰਸ ਦੇ ਇਲਾਕੇ ਦੇ ਵਿੱਚ, ਇੱਥੇ ਇੱਕ ਚਮਿਆਰ ਸੀ ਸੰਤੋਖਾ ਦਾਸ, ਜੋ ਭਗਤ ਰਵਿਦਾਸ ਜੀਆਂ ਦੇ ਪਿਤਾ ਨੇ। ਇਹਨਾਂ ਦੇ ਘਰਾਂ ਦੇ ਵਿੱਚ ਉਸੋਂ ਪਿਛਲੇ ਜਨਮ ਦੇ ਵਿੱਚ ਭਗਤ ਰਵਿਦਾਸ ਜੀਆਂ ਨੇ ਕੁਝ ਪ੍ਰਸ਼ਾਦਾ ਭੋਜਨ ਲੈ ਕਰਕੇ ਤੇ ਰਾਮਾਨੰਦ ਜੀਆਂ ਨੂੰ ਛਕਾ ਦਿੱਤਾ ਸੀ, ਜਿਸ ਕਰਕੇ ਰਾਮਾਨੰਦ ਜੀਆਂ ਦਾ ਧਿਆਨ ਨਹੀਂ ਸੀ ਲੱਗਦਾ। ਜਦੋਂ ਪ੍ਰਸ਼ਨ ਕੀਤਾ, ਸੱਚ ਸੱਚ ਦੱਸਿਆ ਨਾ, ਉਸ ਸਮੇਂ ਆਖਦੇ ਐ ਕਿ ਭਾਈ ਉਹਨਾਂ ਦੀ ਆਸ ਕੀ ਹੈ, ਕਿਸ ਕਰਕੇ ਭੋਜਨ ਘੱਲਿਆ? ਆਖਦੇ ਆਸ ਤੇ ਹੈ ਕਿ ਉਹਨਾਂ ਘਰ ਵਿੱਚ ਇੱਕ ਭਗਤ ਪੁੱਤਰ ਦੇ ਰੂਪ ਦੇ ਵਿੱਚ ਜਨਮ ਲਵੇ। ਰਾਮਾਨੰਦ ਜੀ ਆਖਦੇ, ਫਿਰ ਮੈਂ ਤੇ ਉਹ ਕਰਨੀ ਨਹੀਂ ਕਰਨੀ, ਹੁਣ ਤੂੰ ਹੀ ਉਹਨਾਂ ਦੇ ਘਰ ਦੇ ਵਿੱਚ ਜਨਮ ਲੈ, ਭੋਜਨ ਤੂੰ ਲੈ ਕੇ ਆਇਆ। ਉਹ ਸਮੇਂ ਆਖਦੇ ਐ ਕਿ ਜੇ ਕਰਕੇ ਉਹ ਮੈਨੂੰ ਉਹਨਾਂ ਦੇ ਘਰ ਦੇ ਵਿੱਚ ਘਲਾ ਰਹੇ ਹੋ ਤੇ ਨਾਲ ਨਾਲ ਇਹ ਵਚਨ ਵੀ ਦਵੋ ਕਿ ਸਤਿਗੁਰੂ ਸੱਚੇ ਪਾਤਸ਼ਾਹ ਅਕਾਲ ਪੁਰਖ ਪਰਮੇਸ਼ਰ ਦੀ ਮੈਨੂੰ ਪ੍ਰਾਪਤੀ ਹੋ ਜਾਵੇਗੀ। ਤੋ ਖਾਲਸਾ ਜੀ ਉਸ ਸਮੇਂ ਆਖਦੇ ਐ ਕਿ ਸੱਚਮੁੱਚ ਹੀ ਤੁਹਾਨੂੰ ਜਿਹੜੀ ਪ੍ਰਾਪਤੀ ਹੋ ਜਾਵੇਗੀ। ਭਗਤ ਰਵਿਦਾਸ ਜੀ ਨੇ ਚਮਿਆਰ ਦੇ ਘਰ ਦੇ ਵਿੱਚ ਫਿਰ ਜਿਹੜਾ ਜਨਮ ਲੈਣਾ ਕੀਤਾ ਹੈ। ਤੇ ਇਸੇ ਪ੍ਰਕਾਰ ਭਗਤ ਰਵਿਦਾਸ ਜੀਆਂ ਦਾ ਇਤਿਹਾਸ ਵੀ ਅੱਜ ਹੈ।